ਆਮ ਆਦਮੀ ਪਾਰਟੀ ਦੇ ਵੱਲੋਂ ਆਪਣੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਉਹ ਪਹਿਲੀ ਲਿਸਟ ਜਿਸ ਦੇ ਵਿੱਚ ਉਮੀਦਵਾਰਾਂ ਦੇ ਨਾਮ ਲਿਖੇ ਗਏ ਨੇ। ਕਿਹੜੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਵੱਲੋਂ ਲੋਕ ਸਭਾ ਇਲੈਕਸ਼ਨਜ਼ ਲੜਨਗੇ, ਉਹਨਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਪੰਜਾਬ ਦੇ ਅੰਦਰ 8 ਉਮੀਦਵਾਰਾਂ ਦੀ ਸੂਚੀ ਜਾਰੀ ਹੋਈ ਹੈ, ਜਿਸ ਉੱਤੇ ਸੁਖਬੀਰ ਸਿੰਘ ਬਾਦਲ ਵਰਦੇ ਨਜ਼ਰ ਆ ਰਹੇ। ਦਰਅਸਲ ਲੰਘੇ ਦਿਨ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਜਲੰਧਰ ਆਉਂਦੇ ਨੇ। ਜਲੰਧਰ ਆ ਕੇ ਹੁਸ਼ਿਆਰਪੁਰ ਦੇ DHO Lakhvir Singh ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤਾ ਜਾਂਦਾ। ਧਾਕੜ DHO Lakhvir Singh Shiromani Akali Dal 'ਚ ਸ਼ਾਮਲ ਹੁੰਦੇ ਨੇ ਔਰ ਇਸੇ ਦੌਰਾਨ ਸੁਖਬੀਰ ਸਿੰਘ ਬਾਦਲ ਇਸ ਸੂਚੀ ਦੇ ਉੱਤੇ ਨਾਰਾਜ਼ ਹੁੰਦੇ ਨਜ਼ਰ ਆਉਂਦੇ ਨੇ। ਸੁਖਬੀਰ ਸਿੰਘ ਬਾਦਲ ਆਮ ਆਦਮੀ ਪਾਰਟੀ ਦੀ ਇਸ ਸੂਚੀ ਦੇ ਖਿਲਾਫ ਬੋਲਦੇ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਇਸ ਜਾਰੀ ਕੀਤੀ ਲਿਸਟ ਦੇ ਵਿੱਚ ਬਹੁਤੇ ਨਾਮ ਤਾਂ ਉਹ ਨੇ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਕੈਬਨਿਟ ਅਹੁਦੇ ਦੇ ਉੱਤੇ ਵਿਰਾਜਮਾਨ ਨੇ। ਉਹ ਲੀਡਰ ਜਿਹੜੇ ਕੈਬਨਿਟ ਮਿਨਿਸਟਰਸ ਨੇ, ਉਹਨਾਂ ਨੂੰ MP ਦੇ ਉਮੀਦਵਾਰ ਵਜੋਂ ਐਲਾਨਿਆ ਗਿਆ ਹੈ ਔਰ ਉਹਨਾਂ ਨੇ ਸਾਫ਼ ਨਿਸ਼ਾਨੇ ਸਾਧੇ ਨੇ ਕਿ ਆਮ ਆਦਮੀ ਪਾਰਟੀ ਦੇ ਕੋਲ ਕੋਈ ਹੁਣ ਆਮ ਬੰਦਾ ਰਹਿ ਨਹੀਂ ਗਿਆ। ਇਸ ਵਾਸਤੇ ਨਾਮੀ ਗ੍ਰਾਮੀ ਬੰਦਿਆਂ ਨੂੰ, ਜਿਹੜੇ ਮੀਡੀਆ ਚਿਹਰੇ ਹੈਗੇ ਨੇ, ਜਿਹੜੇ ਪੋਲੀਟੀਕਲ ਚਿਹਰੇ ਹੈਗੇ ਨੇ, ਉਹਨਾਂ ਨੂੰ ਫੀਲਡ ਦੇ ਵਿੱਚ ਉਤਾਰਿਆ ਜਾ ਰਿਹਾ। ਨਾ ਸਿਰਫ ਕੈਬਨਿਟ ਮਿਨਿਸਟਰਸ, ਸਗੋਂ ਕਰਮਜੀਤ ਅਨਮੋਲ ਬਾਰੇ ਵੀ ਟਿੱਪਣੀ ਕਰਦੇ ਨੇ ਕਿ ਆਪਣੇ ਦੋਸਤ ਨੂੰ ਵੀ ਫੀਲਡ ਦੇ ਵਿੱਚ ਉਤਾਰਿਆ ਗਿਆ ਸੀਐਮ ਭਗਵੰਤ ਮਾਨ ਵੱਲੋਂ। ਔਰ ਨਾਲ ਦੀ ਨਾਲ ਜੇ ਗੱਲ ਕਰੀਏ ਵਿਸ਼ੇਸ਼ ਤੌਰ ਦੇ ਉੱਤੇ ਕੈਬਨਿਟ ਮਿਨਿਸਟਰਸ ਦੀ, ਤੇ ਇਸ ਸੂਚੀ ਦੇ ਵਿੱਚ ਜ਼ਾਹਿਰ ਤੌਰ ਦੇ ਉੱਤੇ 5 ਨਾਮ ਇਹੋ ਜਿਹੇ ਨੇ ਜਿਹੜੇ ਕੈਬਨਿਟ ਅਹੁਦਿਆਂ ਦੇ ਉੱਤੇ ਵਿਰਾਜਮਾਨ ਹੈਗੇ ਨੇ ਔਰ ਉਹਨਾਂ ਨਾਮਾਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਵਿਸ਼ੇਸ਼ ਤੌਰ ਦੇ ਉੱਤੇ ਨਿਖੇਧੀ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਦਾਅਵਾ ਸੀ ਕਿ ਆਮ ਲੋਕਾਂ ਨੂੰ ਸਾਹਮਣੇ ਲਿਆਂਦਾ ਜਾਵੇਗਾ, ਆਮ ਚਿਹਰੇ ਸਾਹਮਣੇ ਲਿਆਂਦੇ ਜਾਣਗੇ ਔਰ ਆਮ ਲੋਕ ਹੀ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਕਰਨਗੇ ਪੰਜਾਬ ਵਾਸੀਆਂ ਦੀ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਸਿੱਧਾ ਨਿਸ਼ਾਨਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੀ ਪਹਿਲੀ ਲਿਸਟ ਬਣਦੀ ਨਜ਼ਰ ਆ ਰਹੀ ਹੈ। ਜੇ ਉਸ ਲਿਸਟ ਦੇ ਉੱਤੇ ਨਿਗਾਹ ਮਾਰੀਏ ਤਾਂ ਕੈਬਨਿਟ ਮਿਨਿਸਟਰਸ ਜਿਹੜੇ ਉਹਦੇ ਵਿੱਚ ਸ਼ੁਮਾਰ ਹੈਗੇ ਨੇ, ਸਭ ਤੋਂ ਪਹਿਲੀ ਗੱਲ ਤਾਂ ਅੰਮ੍ਰਿਤਸਰ ਤੋਂ ਉਮੀਦਵਾਰ ਆਮ ਆਦਮੀ ਪਾਰਟੀ ਨੇ ਮੌਜੂਦਾ ਕੈਬਨਿਟ ਮਿਨਿਸਟਰ ਕੁਲਦੀਪ ਧਾਲੀਵਾਲ। ਕੁਲਦੀਪ ਧਾਲੀਵਾਲ ਜਿਨ੍ਹਾਂ ਨੇ 2019 ਦੇ ਵਿੱਚ ਵੀ ਲੋਕ ਸਭਾ ਚੋਣਾਂ ਲੜੀਆਂ ਸਨ ਔਰ ਉਸ ਵੇਲੇ ਹਾਰ ਗਏ ਸਨ, ਤੀਜੇ ਸਥਾਨ ਦੇ ਉੱਤੇ ਆਏ ਸਨ ਔਰ ਦੁਬਾਰਾ ਹੁਣ ਲੋਕ ਸਭਾ ਇਲੈਕਸ਼ਨ ਲੜਨ ਜਾ ਰਹੇ ਨੇ ਕੁਲਦੀਪ ਧਾਲੀਵਾਲ। ਇਹਨਾਂ 5 ਸਾਲਾਂ ਦੇ ਵਿੱਚ ਕੁਲਦੀਪ ਧਾਲੀਵਾਲ ਨੇ ਖਾਸਾ ਨਾਮ ਬਣਾ ਲਿਆ। ਕੁਲਦੀਪ ਧਾਲੀਵਾਲ ਹੁਣ ਹਰ ਕਿਸੇ ਦੀ ਜ਼ੁਬਾਨ ਦੇ ਉੱਤੇ ਨੇ, ਹਰ ਕੋਈ ਜਾਣਦਾ ਕੁਲਦੀਪ ਧਾਲੀਵਾਲ ਕੌਣ ਨੇ ਔਰ ਖਾਸ ਕਰਕੇ ਅੰਮ੍ਰਿਤਸਰ ਤੋਂ ਲੋਕ ਜਾਣਦੇ ਨੇ ਕਿ ਉਹ ਕੁਲਦੀਪ ਧਾਲੀਵਾਲ ਕੌਣ ਨੇ, ਉਹਨਾਂ ਦੇ ਕੈਬਨਿਟ ਮਿਨਿਸਟਰ ਕੌਣ ਨੇ। ਅੰਮ੍ਰਿਤਸਰ ਤੋਂ ਫਿਲਹਾਲ ਕੁਲਦੀਪ ਧਾਲੀਵਾਲ ਨੂੰ ਐਲਾਨਿਆ ਗਿਆ। ਜੇ ਗੱਲ ਕਰੀਏ ਖਡੂਰ ਸਾਹਿਬ ਦੀ, ਤੇ ਖਡੂਰ ਸਾਹਿਬ ਤੋਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਐਲਾਨੇ ਗਏ ਨੇ। ਲਾਲਜੀਤ ਭੁੱਲਰ ਖਡੂਰ ਸਾਹਿਬ ਤੋਂ ਐਲਾਨੇ ਗਏ ਨੇ ਔਰ ਨਾਲ ਦੀ ਨਾਲ ਪਟਿਆਲਾ ਤੋਂ ਕੈਬਨਿਟ ਮਿਨਿਸਟਰ ਜਿਹੜੇ ਡਾਕਟਰ ਬਲਬੀਰ ਸਿੰਘ ਨੇ, ਸਿਹਤ ਮੰਤਰੀ ਨੇ ਜਿਹੜੇ, ਉਹਨਾਂ ਨੂੰ ਪਟਿਆਲਾ MP seat ਤੋਂ ਐਲਾਨਿਆ ਗਿਆ। ਯਾਨੀ ਕਿ ਜਿਹੜੇ ਸਿਹਤ ਮੰਤਰੀ ਨੇ, ਜਿਹੜੇ ਕੈਬਨਿਟ ਮਿਨਿਸਟਰਸ ਨੇ, ਉਹਨਾਂ ਨੂੰ MP ਦੀ ਸੀਟ ਜਿਹੜੀ ਆ ਉਹ ਦਿੱਤੀ ਗਈ, ਜਿਸ ਵਾਸਤੇ ਸੁਖਬੀਰ ਸਿੰਘ ਬਾਦਲ ਖਫਾ ਹੁੰਦੇ ਨਜ਼ਰ ਆ ਰਹੇ ਨੇ। ਇਹ ਸੂਚੀ ਜਿਹੜੀ ਕੈਬਨਿਟ ਮਿਨਿਸਟਰਸ ਦੀ ਸਿਰਫ ਇੱਥੇ ਤੱਕ ਹੀ ਨਹੀਂ ਹੈ, ਸਗੋਂ ਬਠਿੰਡਾ ਤੋਂ ਗੁਰਮੀਤ ਸਿੰਘ ਖੁੰਡੀਆਂ ਜਿਹੜੇ ਖੇਤੀਬਾੜੀ ਮੰਤਰੀ ਨੇ ਔਰ ਨਾਲ ਦੀ ਨਾਲ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਖੇਡ ਮੰਤਰੀ ਨੂੰ ਐਮਪੀ ਦੀ ਸੀਟ ਤੋਂ ਉਮੀਦਵਾਰ ਐਲਾਨਿਆ। ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਪਰ ਉਹਨਾਂ ਵਿੱਚੋਂ ਵਧੇਰੇ ਇਹੋ ਜਿਹੇ ਨਾਮ ਨੇ ਜਿਹੜੇ ਪਹਿਲਾਂ ਹੀ ਕੈਬਨਿਟ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੈਗੇ ਨੇ, ਜਿਸ ਵਾਸਤੇ ਵਿਵਾਦ ਭਖਦਾ ਪਿਆ ਔਰ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਇਤਰਾਜ਼ ਜਤਾਇਆ। ਸੁਖਬੀਰ ਸਿੰਘ ਬਾਦਲ ਨੇ ਇਸ ਦੌਰਾਨ ਕੀ ਕੁਝ ਕਿਹਾ ਆ, ਆਓ ਸੁਣਦੇ ਹਾਂ।
ਆਮ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤਾਂ ਇਹਨਾਂ ਨੂੰ ਛੱਡ ਗਏ ਹੈ। ਉਹਨਾਂ ਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ, ਠੱਗਾਂ ਦੀ ਇਹ ਪਾਰਟੀ ਹੈ। ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ। ਹੁਣ ਆਪਣੇ ਮਿਨਿਸਟਰਾਂ ਨੂੰ, ਉਹਨਾਂ ਕੋਲ ਬੰਦੇ ਨਹੀਂ ਲੱਭੇ, ਆਪਣੇ ਮਿਨਿਸਟਰਾਂ ਨੂੰ ਅੱਗੇ ਬਲੀ ਦਾ ਬੱਕਰਾ ਬਣਾ ਰਹੇ ਆ ਤੇ ਜਿਹੜੇ ਮਿਨਿਸਟਰ ਆਏਗੇ ਉਹ ਜ਼ਮਾਨਤਾਂ ਜ਼ਬਤ ਕਰਾ ਕੇ ਹੀ ਜਾਣਗੇ।
Subscribe to One India channel and never miss an update.